ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋਏ ਹੋ ਪੰਜਾਬੀ ਜੀਵਨ ਚੈਨਲ ਨਾਲ। ਅੱਜ ਅਸੀਂ ਤੁਹਾਨੂੰ ਇੱਕ ਅਨੋਖੇ ਮੁਕਾਬਲੇ ਬਾਰੇ ਦੱਸ ਰਹੇ ਹਾਂ। ਉਹ ਮੁਕਾਬਲਾ ਹੈ ਵਿਹਲੇ ਰਹਿਣ ਦੇ ਮੁਕਾਬਲਾ। ਇਸ ਤੋਂ ਪਹਿਲਾਂ ਤੁਸੀਂ ਕਈ ਤਰ੍ਹਾਂ ਦੇ ਮੁਕਾਬਲੇ ਦੇਖੇ ਹੋਣਗੇ, ਜਿਵੇਂ ਖੇਡ ਮੁਕਾਬਲੇ, ਕੁਸ਼ਤੀ ਮੁਕਾਬਲੇ, ਖਾਣ ਪੀਣ ਦੇ ਮੁਕਾਬਲੇ ਜਾਂ ਕੰਮ ਕਰਨ ਦੇ ਮੁਕਾਬਲੇ। ਇਹਨਾਂ ਵਿੱਚ ਲੋਕਾਂ ਨੂੰ ਸਨਮਾਨਿਤ ਹੁੰਦੇ ਦੇਖਿਆ ਹੋਵੇਗਾ। ਅੱਜ ਪਹਿਲੀ ਵਾਰ ਤੁਸੀਂ ਵਿਹਲੇ ਰਹਿਣ ਦਾ ਮੁਕਾਬਲਾ ਸੁਣਿਆ ਹੋਵੇਗਾ। ਇਸ ਮੁਕਾਬਲੇ ਨੂੰ ਸੁਣ ਕੇ ਤਾਂ ਮੈਨੂੰ ਵੀ ਬਹੁਤ ਹੈਰਾਨੀ ਹੋਈ ਕਿ ਇਸ ਤਰ੍ਹਾਂ ਦਾ ਮੁਕਾਬਲਾ ਵੀ ਹੋ ਸਕਦਾ ਹੈ। ਜੀ ਹਾਂ, ਇਹ ਅਨੋਖਾ ਮੁਕਾਬਲਾ ਪਹਿਲਾਂ ਵੀ ਪਿੰਡ ਗਹਿਲਾਂ ਵਿੱਚ ਹੋਇਆ ਸੀ, ਜਿਸ ਵਿੱਚ ਕਈ ਵਿਹਲੇ ਲੋਕ ਹਿੱਸਾ ਨਹੀਂ ਲੈ ਸਕੇ, ਜਿਸ ਕਰਕੇ ਉਹ ਥੋੜ੍ਹਾ ਨਿਰਾਸ਼ ਹੋ ਗਏ ਸੀ। ਉਹਨਾਂ ਦੀ ਨਿਰਾਸ਼ਾ ਨੂੰ ਦੇਖਦੇ ਹੋਏ ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ ਵਿੱਚ ਇਹ ਮੁਕਾਬਲਾ ਦੂਸਰੀ ਵਾਰ ਹੋਣ ਜਾ ਰਿਹਾ ਹੈ। ਇਹ ਮੁਕਾਬਲਾ ਮਿਤੀ ਤੀਹ ਨਵੰਬਰ ਦੋ ਹਜ਼ਾਰ ਪੱਚੀ ਨੂੰ ਹੋਣ ਜਾ ਰਿਹਾ ਹੈ। ਇਸ ਮੁਕਾਬਲੇ ਵਿੱਚ ਸ਼ਾਮਲ ਹੋਣ ਲਈ ਐਂਟਰੀ ਫੀਸ ਸੌ ਰੁਪਏ ਹੈ ਅਤੇ ਇਸ ਮੁਕਾਬਲੇ ਵਿੱਚ ਪਹਿਲੇ ਸਥਾਨ 'ਤੇ ਆਉਣ ਵਾਲੇ ਨੂੰ ਪੰਤਾਲੀ ਸੌ ਰੁਪਏ ਇਨਾਮ ਦਿੱਤਾ ਜਾਵੇਗਾ, ਦੂਜੇ ਸਥਾਨ 'ਤੇ ਆਉਣ ਵਾਲੇ ਨੂੰ ਪੱਚੀ ਸੌ ਰੁਪਏ ਇਨਾਮ ਦਿੱਤਾ ਜਾਵੇਗਾ ਅਤੇ ਤੀਜੇ ਸਥਾਨ 'ਤੇ ਆਉਣ ਵਾਲੇ ਨੂੰ ਪੰਦਰਾਂ ਸੌ ਰੁਪਏ ਇਨਾਮ ਦਿੱਤਾ ਜਾਵੇਗਾ। ਇਸ ਮੁਕਾਬਲੇ ਨੂੰ ਸੁਣ ਕੇ ਕਈਆਂ ਦੇ ਚਿਹਰੇ 'ਤੇ ਰੌਣਕ ਆ ਗਈ ਹੋਵੇਗੀ। ਇਸ ਮੁਕਾਬਲੇ ਵਿੱਚ ਤੁਸੀਂ ਮੋਬਾਈਲ ਫੋਨ ਦੀ ਵਰਤੋਂ ਨਹੀਂ ਕਰ ਸਕਦੇ, ਵਾਸ਼ਰੂਮ ਨਹੀਂ ਜਾ ਸਕਦੇ ਅਤੇ ਸੌਂ ਵੀ ਨਹੀਂ ਸਕਦੇ। ਇਸ ਵਿੱਚ ਤੁਸੀਂ ਗੱਲਾਂ ਕਰ ਸਕਦੇ ਹੋ, ਟਾਈਮ ਤੁਹਾਨੂੰ ਖੁੱਲ੍ਹਾ ਮਿਲੇਗਾ। ਇਸ ਮੁਕਾਬਲੇ ਵਿੱਚ ਹਿੱਸਾ ਜ਼ਰੂਰ ਲਵੋ। ਜੇ ਤੁਹਾਨੂੰ ਇਹ ਅਨੋਖੀ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ ਜੀ, ਰੱਬ ਰਾਖਾ।